ਕਟਨਾ ਖੰਨਾ ਸ਼ਹਿਰ ਦੇ ਸੁੰਦਰ ਨਗਰ ਦੀ ਹੈ ਜਿੱਥੇ 10 ਦਿਨ ਪਹਿਲਾਂ ਰੱਖੀ ਨੌਕਰਾਨੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਦਸਣਯੋਗ ਹੈ ਜਿਸ ਘਰ ਦੇ ਵਿੱਚ ਲੁੱਟ ਹੋਈ ਹੈ ਉਸ ਦਾ ਮਾਲਕ ਸ਼ੈਂਟੀ ਕਾਲੀਆ ਹੈ ਜੋ ਸਾਬਕਾ ਕਾਉਂਸਲਰ ਹੈ ਕਾਉਂਸਲਰ ਦੇ ਦਸਣ ਦੇ ਅਨੁਸਾਰ ਉਹ ਆਪਣੇ ਘਰ ਤੋਂ ਬਾਹਰ ਗਏ ਸਨ ਤੇ ਜਦੋਂ ਉਹ ਘਰ ਦੇ ਵਿੱਚ ਵਾਪਸ ਆਏ ਤਾਂ ਘਰ ਦੇ ਵਿੱਚ ਪਹਿਲਾਂ ਤੋਂ ਹੀ ਤਿੰਨ ਵਿਅਕਤੀ ਮੌਜੂਦ ਸਨ ਜਿਨ੍ਹਾਂ ਨੇ ਆਉਂਦੇ ਸਾਰ ਹੀ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਕਰ ਦਿੱਤਾ ਤੇ ਉਸ ਤੋਂ ਬਾਅਦ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਪੁਲਿਸ ਨੂੰ ਇਸ ਸੰਬੰਧੀ ਜਦੋਂ ਜਾਣਕਾਰੀ ਮਿਲੀ ਤਾਂ ਡੀਐਸਪੀ ਸੁਖ ਅਮਰਤਪਾਲ ਸਿੰਘ ਰੰਧਾਵਾ ਮੌਕੇ ਤੇ ਪਹੁੰਚੇ ਪੁੱਜੇ ਤੇ ਉਹਨਾਂ ਨੇ ਆ ਜੋ ਇਸ ਘਟਨਾ ਦੀ ਜਾਣ ਸ਼ੁਰੂ ਕਰ ਦਿੱਤੀ ਮੇਰਾ ਨਾਮ ਸ਼ੰਟੀ ਕਾਲਿਆ ਸ਼ੰਟੀ ਕੀ ਵਾਕਿਆ ਹੋਇਆ ਤੁਹਾਡੇ ਘਰ 'ਚ ਅਸੀਂ ਨੌਕਰਾਂ ਨਹੀਂ ਰੱਖੇ ਸੀ 10 ਦਿਨ ਪਹਿਲਾਂ ਅਸੀਂ ਗਏ 1:30 ਵਜੇ ਜਾਨੂ ਸਵੇਕ 2:00 ਵਜੇ ਆਏ ਕੁੰਡਾ-ਕੁੰਡਾ ਬੈਲ ਮਾਰੀ ਖੋਲਿਆ ਨਹੀਂ ਅਸੀਂ ਦੂਜੀ ਜਾਬੀ ਨਾਲ ਖੋਲਿਆ ਜਾਨੂ ਉਹਰੇ ਬੰਦੇ ਸੀ ਅੰਦਰ ਤਿੰਨੇ ਅੱਛਾ ਅਸੀਂ ਉਹਨਾਂ ਨੂੰ ਕਿਹਾ ਉਹਨਾਂ ਨੇ ਆ ਕੇ ਸਾਨੂੰ ਫੜ ਲਿਆ ਅੱਛਾ ਉਹਨਾਂ ਨੇ ਆ ਕੇ ਕਮਰੇ 'ਚ ਬਿਠਾਤਾ ਅਸੀਂ ਕਹਾਂ ਜੋ ਹੈਗਾ ਭਾਈ ਇਹ ਠੀਕ ਹੈ ਆਪਣਾ ਲੈ ਜੋ ਸਾਨੂੰ ਛੱਡੋ ਵਾਦਤ ਕਰਨ ਤੋਂ ਬਾਅਦ ਭੱਜ ਗਏ ਆ ਭੱਜ ਗਏ ਕੁਝ ਹਥਿਆਰ ਵਗੈਰਾ ਸੀ ਉਹਨਾਂ ਕੋਲ ਜਾਂ ਕੀ ਸੀਗਾ ਹਥਿਆਰ ਪਤਾ ਨਹੀਂ ਕੁਝ ਉਹਨਾਂ ਕੋਲ ਕੀ ਸੀ ਕਿ ਨਹੀਂ ਸੀ ਤੁਹਾਡੇਆਂ ਤੋਂ ਪਹਿਲਾਂ ਜੀ ਨੌਕਰਾਂ ਹਾਂ ਨੌਕਰਾਨੀ ਪਹਿਲਾਂ ਹੀ ਭੱਜੀ ਹੋਈ ਸੀ ਟੋਟਲ ਤਿੰਨ tane ਸੀਗਾ ਆ ਤਿੰਨ ਬੰਦੇ ਸੀ ਕੁਝ ਅੰਦਾਜ਼ਾ ਹੈ ਕਿੰਨੇ ਕਰਾਂ ਨੁਕਸਾਨ ਆਇਆ ਇਹ ਕੋਈ ਨਹੀਂ ਹੁਣ ਦੇਖ ਕੇ ਹੁਣ ਦੱਸ ਦਾਂਦੇ ਕੀ ਹੈ ਅੰਦਾਜ਼ਾ ਕੋਈ ਐਡਰੈਸ ਨਹੀਂ ਪਤਾ ਕੋਈ ਐਡਰੈਸ ਨਹੀਂ ਕਿੱਡੀ ਕੋ ਮਰਦੀ ਕੋਈ ਨਹੀਂ ਨੌਕਰਾਨੀ ਸੀ ਕੋਈ 28-22 ਸਾਲ ਦੀ ਕਿੰਨੇ ਦਿਨ ਹੋਈ ਯਾਰੋ ਰੱਖੇ 10 ਦਿਨ ਹੋਈ ਸੀ ਉਹ ਵੀ ਨਾਲ ਆ ਹਾਂ ਉਹ ਪਹਿਲਾਂ ਹੀ ਭੱਜ ਗਈ ਸੀ ਨਾ ਬਰਾਣੀ ਹਾਂ ਅੱਜ ਇਹਦੀ ਗੱਲ ਉੱਤੇ ਉਰੀ ਰਹਿੰਦੀ ਜੂ ਪਾਲੀ ਦਾ ਕੈਮਰਾ ਵਗੈਰਾ ਲੱਗੇ ਨੇ ਸੀਸੀਟੀਵੀ ਕੈਮਰਾ ਨਹੀਂ ਕੈਮਰਾ ਕੋਈ ਨਹੀਂ ਲੱਗਾ ਇੱਕ ਮਿੰਟ ਵਾਕਿਆ ਹੋਇਆ ਜਿਹੜਾ ਇੱਥੇ ਸੁੰਦਰ ਸਿਟੀ 'ਚ ਹੋਇਆ ਇੱਥੇ ਅੱਜ ਸੁੰਦਰ ਸਿਟੀ 'ਚ ਦੁਪਹਿਰ ਇਤਲਾ ਮਿਲੀ ਸੀ ਇੱਕ ਘਰ ਦੇ ਵਿੱਚ ਕੁਛ ਜਾਣਾ ਨੇ ਵੜ ਕੇ ਚੋਰੀ ਕੀਤੀ ਹੈ ਇਹੜੇ ਮਕਾਨ ਮਾਲਕ ਸੇ ਉਹ ਕਰੇ ਨਹੀਂ ਸਕੇ ਜਦੋਂ ਕਰੇ ਆਏ ਨੇ ਤੇ ਚੋਰ ਇੱਥੀ ਸਕੇ ਤੇ ਉਹਨਾਂ ਨੂੰ ਇੱਕ ਕਮਰੇ ਚ ਉਹਨਾਂ ਨੇ ਬੰਦ ਕਰ ਦਿੱਤਾ ਤੇ ਕੁਝ ਸਮਾਨ ਚੋਰੀ ਕਰਕੇ ਲੈ ਕੇ ਗਏ ਸਰ ਕੁਝ ਅਜੇ ਫੜਿਆ ਵੀ ਗਿਆ ਉਹਨਾਂ ਚ ਕੋਈ ਬੰਦਾ ਨਹੀਂ ਜੀ ਹਲੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ ਤਿੰਨ ਜਣਾਂ ਦਾ ਪਤਾ ਲੱਗਿਆ ਵੀ ਤਿੰਨ ਜਣੇ ਇਨਵੋਲਡ ਸਕੇ ਸਿਰ ਸੀਸੀਟੀਵੀ ਸਾਹਮਣੇ ਆਈ ਹੈ ਸਰ ਕੁਝ ਇਸ ਤਰ੍ਹਾਂ ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ ਪਹਿਲਾਂ ਤਾਂ ਅਸੀਂ ਪਰਚਾ ਦਾਇਰ ਕਰਕੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਜੋ ਟ੍ਰੇਸ ਹੋਏਗਾ ਤੁਹਾਨੂੰ ਦੱਸਾਂਗੇ ਕਿੰਨਾ ਕੁ ਨੁਕਸਾਨ ਲੱਗ ਰਿਹਾ ਜੀ ਹੋਇਆ ਹੈ ਉਹ ਕੁਝ ਸੈਟ ਦਸਰੇ ਨੇ ਕੁਝ ਸੋਨਾ ਘਰੇ ਪਿਆ ਸੀ ਜੋ ਉਹ ਕਲੀਅਰ ਕਰ ਰਹੇ ਨੇ ਸਾਰਾ ਕੀ ਕੀ ਹੈਗਾ ਹਾਂਜੀ ਇਹ ਦੁਪਹਿਰ ਦੀ ਗੱਲ ਹੈ 2:00 ਥੈਂਕ ਯੂ